ਸਿੱਖਾਂ ਨੂੰ ਵੀ ਗੁਰੂ ਗ੍ਰੰਥ ਸਾਹਿਬ ਦਾ ਉਪਦੇਸ਼ ਦਿੱਤਾ, ਪੜ੍ਹਦੇ ਤਾਂ ਉਹ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਹੈ, ਪੜ੍ਹਦੇ ਉਹ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ 'ਚ ਆ। ਨਿਹਕਲੰਕ ਆਉਣਾ ਆ, ਨਿਹਕਲੰਕ ਵੱਜੇ ਡੰਕ ਚੜ੍ਹੇ ਦਲ, ਪਰ ਉਹਨਾਂ ਨੂੰ ਨਹੀਂ ਦੱਸਿਆ ਸੱਚੇ ਪਾਤਸ਼ਾਹ। ਹਰਿਮੰਦਰ ਸਾਹਿਬ ਗਏ, ਦੂਸਰੇ ਗੁਰ ਅਸਥਾਮਾਂ ਤੇ ਜਾਂਦੇ ਰਹੇ, ਸਿੱਖ ਰਾਜਿਆਂ ਰਜਵਾੜਿਆਂ ਦੇ ਕੋਲ ਗਏ, ਤੀਰਥਾਂ ਤੱਟਾਂ ਦੇ ਉੱਤੇ ਗਏ, ਪਰ ਉਹਨਾਂ ਨੇ ਕਿਹਾ ਕਿ ਗੁਰੂ ਗੋਬਿੰਦ ਸਿੰਘ ਦੇ ਰੂਪ ਚ ਆਉਣਾ। ਜਦ ਕਿ ਗੁਰੂ ਗ੍ਰੰਥ ਸਾਹਿਬ ਪੜ੍ਹਨ ਵਾਲਿਆਂ ਨੂੰ ਪਤਾ ਕਿ ਉਹ ਆਏਗਾ, ਉਹ ਸੰਭਲ ਨਗਰ ਕਹਾਏਗਾ। ਮੈਂ ਅੱਜ ਹੀ ਵਚਨ ਕਰਦਾ ਸੀ ਇੱਕ ਵੀਰ ਦੇ ਨਾਲ ਕਿ ਉਤਨੀ ਦੇਰ ਸੱਚੇ ਪਾਤਸ਼ਾਹ ਮਹਾਰਾਜ ਸ਼ੇਰ ਸਿੰਘ ਪ੍ਰਗਟ ਨਹੀਂ ਹੋਏ ਜਿਤਨੀ ਦੇਰ ਮਾਤ ਲੋਕ ਦੇ ਅੰਦਰ ਸੰਭਲ ਨਗਰ ਪ੍ਰਗਟ ਨਹੀਂ ਹੋਇਆ। ਮਹਾਰਾਜ ਸ਼ੇਰ ਸਿੰਘ ਨੂੰ ਬਾਬਾ ਮਨੀ ਸਿੰਘ ਕਿੰਨੇ ਸਾਲ, ਕਈ ਸਾਲ ਜਿਹੜਾ ਬਣਦਾ ਹੈਗਾ ਦਸ ਅਠਾਈ ਉਨੱਤੀ ਸਾਲ ਉਹ ਚੁੱਕ ਕੇ ਇੱਧਰ ਉੱਧਰ ਘੁੰਮਦਾ ਰਿਹਾ ਤੇ ਆਖਦਾ ਰਿਹਾ, ਰੌਲਾ ਪਾਉਂਦਾ ਰਿਹਾ, ਇਹ ਪਰਮੇਸ਼ਰ ਆ ਗਿਆ, ਇਹ ਨਿਹਕਲੰਕ ਆ ਗਿਆ। ਕਿਸੇ ਨੇ ਮੰਨਿਆ ਇਹ ਗੱਲ ਨੂੰ, ਨਹੀਂ ਅੱਖ ਖੁੱਲੀ। ਉਸ ਦਾ ਕਾਰਨ ਇਹ ਸੀ ਕਿ ਨਿਹਕਲੰਕ ਨੇ ਪ੍ਰਗਟ ਹੋਣਾ ਸੀ ਸੰਭਲ ਨਗਰੀ 'ਚ। ਸੰਭਲ ਨਗਰੀ ਅੱਜ ਵੀ ਕੁਝ ਸਾਡੇ ਹਿੰਦੂ ਵੀਰ ਸੰਭਲ ਨਗਰ ਯੂਪੀ 'ਚ ਵੀ ਹੈ, ਉੱਥੇ ਵੀ ਜਾਂਦੇ ਆ। ਇੱਕ ਸੰਭਲ ਨਗਰ ਸਟੇਸ਼ਨ ਹੈ, ਉਹ ਬੰਗਾਲ ਤੇ ਉੜੀਸਾ ਦੇ ਬਾਰਡਰ ਦੇ ਉੱਤੇ ਆ। ਉਹਨਾਂ ਦੋਹਾਂ ਦੇ, ਉੜੀਸਾ ਤੇ ਬੰਗਾਲ ਦੇ ਬਾਰਡਰ ਦੇ ਉੱਤੇ ਇੱਕ ਪ੍ਰਦੇਸ਼ ਵੀ ਆ, ਇਲਾਕਾ ਵੀ ਆ, ਉਹਨੂੰ ਵੀ ਸੰਭਲ ਦੱਸਦੇ ਆ। ਲੋਕੀ ਉੱਥੇ ਢੂੰਡਦੇ ਫਿਰਦੇ ਆ, ਪਰ ਸੱਚੇ ਪਾਤਸ਼ਾਹ ਆਖਿਆ ਕਿ ਉਹ ਸੰਭਲ ਸੰਭਲ ਨਹੀਂ ਆ। ਕਿਸੇ ਨੇ ਪੁੱਛਿਆ, ਸ਼ਾਇਦ ਗੁਰਗਾਉਂ ਦੀ ਗੱਲ ਆ, ਸੰਭਲ ਦੀ ਵਿਆਖਿਆ ਕਰਨ ਲੱਗੇ ਸੱਚੇ ਪਾਤਸ਼ਾਹ, ਪੰਕਤੀਆਂ ਮਹਾਰਾਜ ਮਾਫ ਕਰਨ, ਸਾਰੀਆਂ ਪੂਰੀਆਂ ਸਹੀ ਨਹੀਂ ਆਉਂਦੀਆਂ, ਪਰ ਇਹ ਸੀਗਾ ਸੱਸਾ ਸਹਿਜੇ ਸਹਿਜ ਸੁਭਾਏ, ਲੱਲਾ ਲਲਾਟ ਜੋਤ ਪ੍ਰਗਟਾਏ, ਇਸ ਤਰ੍ਹਾਂ ਕਰਕੇ ਬੱਬਾ ਬਲੀਆ ਛੜੀਆ ਇੱਕ ਕਰਕੇ ਸੀ, ਇਸ ਤਰ੍ਹਾਂ ਕਰਕੇ ਸਹਿਜੇ ਸਹਿਜ ਸੁਭਾਏ। ਉੱਥੇ ਉਹ ਕਹਿੰਦੇ ਆ ਕਿ ਉਹ ਵਿਸ਼ਨੂੰ ਜਸ਼ ਦੇ ਘਰ ਪੈਦਾ ਹੋਵੇਗਾ ਸੰਭਲ ਦੇ ਵਿੱਚ। ਹਿੰਦੂ ਸ਼ਾਸਤਰ ਕਹਿੰਦੇ ਆ ਵਿਸ਼ਨੂੰ ਯਸ਼ ਦਾ ਸਾਰਿਆਂ ਨੂੰ ਪਤਾ ਕਿ ਜਿਹਦੀ ਵਡਿਆਈ ਵਿਸ਼ਨੂੰ ਵਰਗੀ ਆ, ਪਰ ਮਹਾਰਾਜ ਸ਼ੇਰ ਸਿੰਘ ਜੀ ਦਾ ਤਨ ਵਜੂਦ ਵਿਸ਼ਨੂੰ ਦਾ ਸੀ, ਇਸ ਲਈ ਉਹਦੀ ਵਡਿਆਈ ਵਿਸ਼ਨੂੰ ਵਰਗੀ ਆ, ਹੋਰ ਕਿਸੇ ਤਨ ਦੀ ਵਡਿਆਈ ਉਤਨੀ ਨਹੀਂ ਹੋ ਸਕਦੀ। ਉਹਦੀ ਮਾਂ ਦਾ ਨਾਮ ਪ੍ਰਭਾ ਹੋਵੇਗਾ, ਵਿਸ਼ਨੂੰ ਪੁਰਾਣ ਚ ਲਿਖਿਆ ਹੈ। ਤਾਬੋ ਦਾ ਕੀ ਅਰਥ ਹੁੰਦਾ? ਤਾਬ ਮਤਾਬ, ਜਿਹੜੀ ਆਕਾਸ਼ ਦੇ ਵਿੱਚ ਆਤਿਸ਼ਬਾਜ਼ੀ ਜਾਂਦੀ ਹੈ। ਤੇ ਪ੍ਰਭਾ ਦਾ ਅਰਥ ਵੀ ਚਮਕ ਹੈ ਕਿ ਨਹੀਂ?
ਜਿਹੜੇ ਹਿੰਦੀ ਪੜ੍ਹੇ ਉਹ ਤਾਂ ਜਾਣਦੇ ਹੋਣਗੇ। ਉਹਨਾਂ ਨੇ ਕਿਹਾ ਪ੍ਰਭਾ ਉਸ ਦੀ ਮਾਂ ਦਾ ਨਾਮ, ਉਹਦਾ ਚਮਕ ਵਾਲੀ ਹੋਈ ਵਸਤੂ ਹੋਵੇਗੀ। ਉਹਨਾਂ ਨੇ ਮਤਾਬੀ ਲਿਖ ਦਿੱਤਾ, ਮਤਾਬ ਕੌਰ। ਮਹਾਰਾਜ ਕਹਿੰਦੇ ਹੈ ਗੁਰੂ ਜਨੋ, ਅਗਰ ਮਹਾਰਾਜ ਸ਼ੇਰ ਸਿੰਘ ਮਾਤ ਲੋਕ ਚ ਆਇਆ, ਪਹਿਲੀ ਗੱਲ ਉਸ ਦਾ ਤਨ ਵਜੂਦ ਵਿਸ਼ਨੂੰ ਵਾਲਾ ਹੋਣਾ ਚਾਹੀਦਾ, ਤਦ ਉਹ ਵਿਸ਼ਨੂੰ ਜਸ਼ ਹੋਏਗਾ। ਉਹਦੀ ਮਾਂ ਜਿਹੜੀ ਆ ਉਹਦਾ ਨਾਮ ਪ੍ਰਭਾ ਚਮਕ ਵਾਲੀ ਹੋਣਾ ਚਾਹੀਦਾ, ਮਤਾਬੀ ਹੋਣਾ ਚਾਹੀਦਾ, ਔਰ ਸੰਭਲ ਚ ਪ੍ਰਗਟ ਹੋਵੇ। ਜਦ ਤੱਕ ਸੰਭਲ ਮਹਾਰਾਜ ਪੂਰਨ ਸਿੰਘ ਨੇ ਜਨਮ ਨਹੀਂ ਲੈ ਲਿਆ, ਤਦ ਤੱਕ ਮਹਾਰਾਜ ਸ਼ੇਰ ਸਿੰਘ ਪ੍ਰਗਟ ਨਹੀਂ ਹੋ ਸਕਿਆ। ਜਦ ਮਹਾਰਾਜ ਪੂਰਨ ਸਿੰਘ ਜਵਾਨ ਹੋ ਗਿਆ, ਮਹਾਰਾਜ ਸ਼ੇਰ ਸਿੰਘ ਨੇ ਦੇਹ ਛੱਡੀ, ਉਹਦੇ ਅੰਦਰ ਜਾ ਕੇ ਬੈਠ ਗਿਆ, ਪ੍ਰਗਟ ਹੋ ਗਿਆ। ਔਰ ਪ੍ਰਗਟ ਹੋਇਆ ਸ਼ਬਦ ਦੀ ਧਾਰ ਕਰਕੇ। ਮਹਾਰਾਜ ਕਹਿੰਦੇ ਆ ਇਸੇ ਦੀ ਸ਼ਹਾਦਤ ਅੰਤ ਦੇਵੇ ਚੌਦਾਂ ਸੌ ਤੀਹ ਪੰਨਾ, ਪਤਿਤ ਪਾਵਨ ਭੇਖ ਖੁਲਾਈ ਆ। ਅੱਜ ਵੀ ਮੈਨੂੰ ਇੱਕ ਕਹਿਣ ਲੱਗਾ, ਜਿਹੜਾ ਗੁਰੂ ਗ੍ਰੰਥ ਸਾਹਿਬ ਆ ਉਸ ਦੇ ਅੰਦਰ ਕੀ ਨਿਹਕਲੰਕ ਦੇ ਆਉਣ ਦੀ ਗੱਲ ਹੈ? ਮੈਂ ਕਿਹਾ ਜੀ ਉਹਦੇ ਅੰਦਰ ਤਾਂ ਹੈ, ਲੇਕਿਨ ਇੱਥੇ ਮਹਾਰਾਜ ਕਹਿੰਦੇ ਪਤਿਤ ਪਾਵਨ ਜਿਹੜਾ ਅਪਰਾਧੀਆਂ ਨੂੰ ਪਾਪੀਆਂ ਨੂੰ ਪਾਵਨ ਬਣਾਉਂਦਾ ਆ, ਉਹਦੇ ਗਵਾਹੀ ਸ੍ਰੀ ਗੁਰੂ ਗ੍ਰੰਥ ਸਾਹਿਬ 'ਚ ਆ। ਸ੍ਰੀ ਗੁਰੂ ਗ੍ਰੰਥ ਸੰਸਾਰ ਦੇ ਅੰਦਰ ਕਰੋੜਾਂ ਦੀ ਆਬਾਦੀ 'ਚ ਆ, ਸਿੱਖ ਗੁਰਦੁਆਰਿਆਂ 'ਚ ਪੜ੍ਹਿਆ ਜਾਂਦਾ, ਫਿਰ ਵੀ ਸਮਝ ਨਹੀਂ ਆਈ ਕਿਸੇ ਨੂੰ। ਹਾਲਾਂਕਿ ਤੀਹ ਸੌ ਚੌਦਾਂ ਸੌ ਤੀਹ ਪੰਨਾ ਉਹ ਗੁਰੂ ਗ੍ਰੰਥ ਸਾਹਿਬ ਇਹ ਗਵਾਹੀ ਦਿੰਦਾ ਆ ਕਿ ਨਿਹਕਲੰਕ ਨੇ ਆਣਾ ਆ। ਫਿਰ ਵੀ ਸਿੱਖਾਂ ਦੇ ਘਰ ਵੀ ਗਏ ਚੱਲ ਕੇ, ਲੇਕਿਨ ਸਿੱਖਾਂ ਨੇ ਪਛਾਤਾ ਨਹੀਂ।